Punjab 'ਚ ਨਸ਼ਾ ਇਸ ਕਦਰ ਵੱਧ ਚੁੱਕਾ ਹੈ ਕਿ ਲਗਾਤਾਰ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਹਨ। ਹਾਲੇ ਕੱਲ੍ਹ ਹੀ ਫਿਰੋਜ਼ਪੁਰ ਦੇ ਪਿੰਡ ਕੁੰਡੇ ਵਿੱਚ ਇੱਕ ਨੌਜਵਾਨ ਦੀ ਨਸ਼ੇ ਕਾਰਨ ਮੌਤ ਹੋਈ ਸੀ, ਜਿਸ ਦਾ ਹਾਲੇ ਸਿਵਾ ਵੀ ਠੰਡਾ ਨਹੀਂ ਹੋਇਆ ਸੀ ਕਿ ਇੱਕ ਹੋਰ ਨੌਜਵਾਨ ਨਸ਼ੇ ਦੀ ਭੇਂਟ ਚੜ੍ਹ ਗਿਆ। ਪਰਿਵਾਰ ਪੂਰਾ ਗਮ ਦੇ ਮਾਹੌਲ 'ਚ ਹੈ। ਉਸ ਨੌਜਵਾਨ ਦਾ ਪਰਿਵਾਰ ਧਾਹਾਂ ਮਾਰ-ਮਾਰ ਰੋ ਰਿਹਾ ਹੈ ਅਤੇ ਕਹਿ ਰਿਹਾ ਹੈ ਕਿ punjab 'ਚੋਂ ਨਸ਼ਾ ਬੰਦ ਹੋਣਾ ਚਾਹੀਦਾ ਹੈ ਤਾਂ ਜੋ ਕਿਸੇ ਹੋਰ ਮਾਵਾਂ ਦੇ ਪੁੱਤ ਇਸ ਨਸ਼ੇ ਕਾਰਨ ਨਾ ਮਰ ਸਕਣ।
ਮੇਰਾ ਨਾਮ ਬਲਵੀਰੋ।
ਮਾਤਾ ਜੀ, ਕਿੱਥੇ ਰਹਿੰਦੇ ਤੁਸੀਂ?
ਪਿੰਡ ਕੁੰਡੇ।
ਤੇ ਜਿਹੜੀ ਡੈਥ ਹੋਈ ਹੈ, ਕਿਸ ਤਰ੍ਹਾਂ ਹੋਈ ਹੈ?
ਇੱਥੇ ਨਸ਼ਾ ਵੇ- ਬਹੁਤ ਫੁੱਲ ਫੁੱਲ ਵਿਕਦਾ, ਫੁੱਲ।
ਕਿੰਨਾ ਕੁ ਵਿਕਦਾ?
ਬਹੁਤ ਚਿੱਟਾ ਵਿਕਦਾ ਏ।
ਘਰਾਂ ਦੇ ਘਰ ਕਿਸ ਤਰ੍ਹਾਂ ਚਿਰਾਗ ਦੇ?
ਘ- ਘਰ ਚੱਲਦੇ ਨੇ, ਵਕਤ ਕਰਦੀਆਂ ਨੇ ਘਰਾਂ ਦੇ ਭਾਂਡੇ ਮਾਂਜ ਮਾਂਜ ਕੇ। ਮੈਂ ਚੌਂਕ ਦੋ ਤਿੰਨਾਂ ਘਰਾਂ ਦਾ, ਬਾਈ ਡੰਗਰ ਇੱਕ ਘਰ ਦੇ, ਚਾਰ ਇੱਕ ਡੰਗਰ ਘਰ ਦੇ। ਮੈਂ ਗੋਹਾ ਸੱਟ ਸੱਟ ਕੇ, ਹੋਟਲ ਤੇ ਭਾਂਡੇ ਮਾਂਜ ਮਾਂਜ ਕੇ ਮੈਂ ਇਹਦੇ ਬੱਚਿਆਂ ਨੂੰ ਪਾਲਦੀ ਰਹੀ। ਇਹਨੇ ਨਸ਼ੇ 'ਚ ਹੀ ਗੇੜਾ ਦੇਣਾ ਨਸ਼ੇ ਵਾਲਿਆਂ ਕੋਲੇ, ਗੇੜਾ ਦੇਣਾ ਨਸ਼ੇ ਵਾਲਿਆਂ ਕੋਲੇ। ਇਹਨੇ ਨਸ਼ਾ ਸਾਰਾ ਘਰ ਖਾਲੀ ਹੋ ਗਿਆ ਸਾਡਾ। ਸਾਡੇ ਘਰ ਪਾਣੀ ਪੀਣ ਨੂੰ ਕੌਲੀ ਨਹੀਂ, ਅੰਦਰ ਖਾਲੀ ਹੋਇਆ ਪਿਆ। ਮੇਰੇ ਘਰ 'ਚ ਕੱਖ ਨਹੀਂ ਹੈਗਾ, ਸਾਡਾ ਕੋਈ ਨਹੀਂ ਹੈਗਾ ਸਾਰਾ।
ਸਰਕਾਰਾਂ ਨੇ ਬੇੜਾ ਗਰਕ ਕੀਤਾ?
ਜੇ ਸਰਕਾਰ ਨੇ ਬੇੜਾ ਕੀਤਾ ਕਰਕੇ, ਇਹ ਸਰਕਾਰ ਨੇ। ਜੇ ਇੱਥੇ ਆਂਦੀ ਪੁਲਿਸ, ਪੈਸਾ ਦੇ ਦਿੰਦੇ ਨੇ ਅੰਦਰ ਖਾਤੇ ਤੇ ਛੱਡ ਜਾਂਦੇ। ਮਹੀਨੇ ਭਰਦੀਆਂ ਨੇ, ਮਹੀਨੇ ਭਰ ਕੇ ਛਡਾ ਲੈਂਦੇ ਨੇ। ਲੱਖਾਂ ਨਾਲ ਕਰਜ਼ੇ, ਲੱਖਾਂ ਜਾਂਦੀਆਂ ਲੈ, ਸਾਡੇ ਵਾਸਤੇ ਗੱਲ ਹੀ ਕੋਈ ਨਹੀਂ ਦੀ।
ਮਾਵਾਂ ਦੇ ਜਿਹੜੀਆਂ
ਹੈਂ? ਜਿੱਦਾਂ ਦੇ ਮਾਵਾਂ ਦੇ ਪੁੱਤਰ ਟੋਰੇ, ਉਹਨਾਂ ਦਾ ਪਤਾ ਹੀ ਨਹੀਂ ਦਾ। ਆਪਦਿਆਂ ਨੂੰ ਲਾਵਣ ਖਾਂ, ਜਿਹੜੇ ਵੇਚਦੇ ਨੇ ਉਹਨਾਂ ਨੂੰ ਲਾਵਣ। ਚਿੱਟਾ ਪੀਵੋ, ਚੈੱਕ ਕਰੋ, ਫੇਰ ਅਗਾਂਹ ਦਿਆ ਜੇ। ਤੇ ਉਹਨਾਂ ਦੇ ਕਲੇ ਬਹਿਣ, ਗੁਰਦੇ ਬਹਿਣ, ਉਹਨਾਂ ਨੂੰ ਲੜੇ ਚੀਟੀ ਕਾ। ਹੈਂ? ਫੇਰ ਉਹਨਾਂ ਦਾ ਆਂਦੀਆਂ ਨੇ, ਤੁਸੀਂ ਵੇਖੋ ਨਾ, ਸ਼ਰਾਬ ਪੀ ਲਓ, ਚਿੱਟਾ ਨਾ ਪੀਆ ਜੇ, ਸ਼ਰਾਬ ਪੀਓ, ਮੀਟ ਖਾਓ, ਇਵੇਂ ਆਂਦੀਆਂ ਨੇ। ਬੰਦੇ ਬੁੜੀਆਂ ਵੇਚਦੇ ਨੇ, ਬੱਚੇ ਬੱਚੇ ਦੇ, ਬੱਚੇ ਬੱਚੇ ਦੇ। ਹਾਂ, ਸ਼ਰੇਆਮ ਵਿਕਦਾ। ਸਾਡੀ ਤਾਂ ਬੇਨਤੀ ਹੱਥ ਬੰਨ੍ਹ ਤੇ ਇੱਥੇ ਪਿੰਡ 'ਚ ਚੌਂਕੀ ਬਣਨੀ ਚਾਹੀਦੀ ਇੱਕ ਇਸ ਘਾਟ ਤੇ ਇੱਕ ਉਸ ਤੇ। ਜੇ ਕੋਈ ਪ੍ਰਧਾਨ ਕਹਿੰਦਾ, ਉਹਨਾਂ ਦੀਆਂ ਧੀਆਂ ਪਾਉਂਦੇ ਨੇ ਵੇਚਣ ਵਾਲੇ। ਮੈਂ ਵੀ ਕਿਹਾ ਸੀ, ਅਗਲੀ ਵਾਰੀ ਆਏ ਸੀ ਮੰਤਰੀ, ਉਹਨਾਂ ਨੂੰ ਮੈਂ ਕਿਹਾ ਤੇ ਮੇਰੀ ਨਾ ਮੈਨੂੰ ਕੋਈ ਬਕਵਾਦੀ ਬਕੀ ਚਿੱਟਾ ਵੇਚਣ ਵਾਲਿਆਂ ਨੇ, ਆਂਦੇ ਤੈਨੂੰ ਮਾਰ ਦੇਣਾ ਕਾਪੇ ਕੁਹਾੜੀਆਂ ਲਿਆ ਕੇ, ਇਵੇਂ ਆਂਦੇ ਸੀ। ਇੱਥੇ ਚੌਂਕੀ ਬਣਨੀ ਚਾਹੀਦੀ। ਮੇਰੀ ਤਾਂ ਹੱਥ ਬੰਨ੍ਹ ਤੇ ਬੇਨਤੀ, ਮੇਰਾ ਨੌਜਵਾਨ ਗਿਆ, ਮੇਰੀ ਹੱਥ ਬੰਨ੍ਹ ਤੇ ਬੇਨਤੀ ਏ। ਹਾਂ,
ਹਾਂਜੀ, ਕੀ ਨਾਮ ਤੁਹਾਡਾ?
ਜਗਸੀਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੋਂ ਦੇ ਕੁੰਡਿਆਂ ਦੇ।
ਤੇ ਅੱਜ ਕਿਹਦੀ ਡੈਥ ਹੋਈ ਹੈ?
ਭਰਾ ਦੀ।
ਕੀ ਕਰਦਾ ਕੀ ਕੀ ਹੋਇਆ ਕੀ?
ਨਸ਼ਾ ਬਹੁਤ ਜ਼ਿਆਦਾ ਪਿੰਡ 'ਚ ਵਿੱਚ ਬਹੁਤ ਜ਼ਿਆਦਾ ਵਧਿਆ ਵਾ, ਬਹੁਤ ਜ਼ਿਆਦਾ। ਨੌਜਵਾਨ ਬਹੁਤ ਜ਼ਿਆਦਾ ਖਤਮ ਹੋ ਰਹੇ ਨੇ। ਇੱਕ ਕੱਲ੍ਹ ਹੋਈ ਡੈਥ, ਇੱਕ ਅੱਜ ਹੋ ਗਈ। ਇੱਕ ਸ- ਸੁਣਵਾਈ ਹਾਂਜੀ,
ਚੌਵੀ ਘੰਟੇ 'ਚ ਇੱਕ ਹੋਰ, ਕਿੰਨੇ ਘੰਟੇ 'ਚ ਇੱਕ ਹੋਰ ਹੋਈ?
ਇਹ ਬਸ ਚੌਵੀ ਘੰਟੇ 'ਚ ਹੋ ਗਈ ਬਸ, ਇੱਕ ਹੋਰ ਡੈਥ ਹੋ ਗਈ।
ਇੱਕ ਹੋਰ ਡੈਥ ਹੋ ਗਈ।
ਇਸ ਪਿੰਡ ਦੇ ਵਿੱਚ ਨਸ਼ਾ ਦੂਰ ਕੀਤਾ ਜਾਵੇ ਬਸ, ਇੱਕ ਸਾਡੀ ਇੱਕ ਹੀ ਰਿਕੁਐਸਟ ਹੈ ਬਸ।
ਕਿੰਨਾ ਕੁ ਨਸ਼ਾ ਵਿਕਦਾ?
ਬਹੁਤ ਜ਼ਿਆਦਾ ਨਸ਼ਾ ਘਰ ਘਰ ਵਿਕੀ ਜਾਂਦਾ ਇੱਥੇ ਬਸ।
ਪੁਲਿਸ ਰੋਕਦੀ ਨਹੀਂ ਬਿਲਕੁਲ?
ਨਾ ਪੁਲਿਸ ਵਾਲੇ ਕੋਈ ਨਹੀਂ ਸੁਣਵਾਈ ਨਹੀਂ ਹੁੰਦੀ ਕੋਈ ਵੀ, ਬਸ ਪੈਸੇ ਲੈ ਲੈਂਦੇ ਨੇ, ਬਸ ਬਸ ਛੱਡ ਦਿੰਦੇ ਨੇ ਬਸ।
ਛੱਡ ਦਿੰਦੇ।
ਜਿਹਨੂੰ ਫੜ ਕੇ ਲੈ ਜਾਂਦੇ ਨੇ ਬਸ ਚਾਰ ਦਿਨ ਰੱਖਦੇ ਨੇ ਤੇ ਬਸ ਉਹਨੂੰ ਛੱਡ ਦਿੰਦੇ ਨੇ ਬਸ।
ਇੰਨਾ ਨਸ਼ਾ ਵਿਕਦਾ?
ਬਹੁਤ ਜ਼ਿਆਦਾ ਨਸ਼ਾ।
ਤੇ ਕਿੰਨੇ ਕੁ ਨੌਜਵਾਨ ਜਿਹੜੇ ਆ, ਅਹ,
ਚਾਰ ਪ- ਚੌਥੀ ਪੰਜਵੀਂ ਮੌਤ ਹੈ ਇੱਥੇ ਬਸ।
ਲਗਾਤਾਰ?
ਹਾਂਜੀ, ਬਸ ਬੱਚੇ ਛੋਟੇ ਛੋਟੇ ਰੋਲ ਰਹੇ ਨੇ ਬਸ। ਵੇਖੋ ਕੀ ਹਾਲਾਤ ਹੋਣਗੇ, ਦੱਸੋ ਮੈਨੂੰ।
ਹੂੰ।
ਹਾਂਜੀ
ਸਰਕਾਰ ਤਾਂ ਕਹਿੰਦੀ ਨਸ਼ਾ ਬੰਦ ਕਰਤਾ।
ਹਾਂ, ਸਰਕਾਰ ਕੋਈ ਨਸ਼ਾ ਨਹੀਂ ਬੰਦ ਕਰ ਰਹੀ, ਕੋਈ ਵੀ ਨਹੀਂ। ਹਾਂਜੀ।
ਕੀ ਨਾਮ ਤੁਹਾਡਾ? ਹਾਂਜੀ, ਕੀ ਨਾਮ ਤੁਹਾਡਾ?
ਨਾ ਦੱਸ ਆਪਦਾ।
ਹੈ
ਇੱਕ
ਇਹ ਕੀ ਲੱਗਦਾ ਹੈਗਾ ਤੁਹਾਡਾ?
ਮੇਰਾ ਭਰਾ ਸੀ।
ਭਰਾ ਸੀਗਾ? ਕਿੰਨੇ ਭਰਾ ਨੇ?
ਦੋ ਇਹ ਛੋਟਾ ਸੀ।
ਨਸ਼ੇ ਦੇ ਕਾਰਨ
ਨਸ਼ੇ ਕਰਨ ਗਿਆ ਚਲਾ ਬਹੁਤ ਜ਼ਿਆਦਾ,
ਕਿੰਨਾ ਕੁ ਨਸ਼ਾ ਵਿਕਦਾ ਬਹੁਤ?
ਬਹੁਤ ਜ਼ਿਆਦਾ ਕਰਦਾ ਸੀ।
ਹੁਣ ਤੁਹਾਡਾ
ਬਹੁਤ ਜ਼ਿਆਦਾ ਕਰਦਾ ਸੀ ਨਸ਼ਾ।
ਇਹਦਾ ਸਹਾਰਾ ਸੀ, ਇਹਦਾ ਵੀ ਘਰ ਵਾਲਾ ਪੂਰਾ ਹੋਇਆ।
ਇਹਦਾ ਸਾਰਾ ਵੀ ਸਾਨੂੰ
ਸਹਾਰਾ
ਤੁਸੀਂ ਇੱਥੇ ਰਹਿੰਦੇ ਸੀ?
ਨਾ
ਮੇਰਾ ਪੋਤਰਾ ਇਹ ਘਰ ਹੀ ਇਹਦੇ ਸਿਰ ਤੇ ਚੱਲਦਾ ਸੀ।
ਸਾਰਾ ਸੀ ਸਾਡਾ।
ਇਹ ਨਸ਼ੇ ਕਰਕੇ ਹੋਇਆ?
ਨਸ਼ੇ ਕਰਨ,
ਮਾਂ ਨੇ ਵਿਚਾਰੀ ਮਾਂ
ਨਸ਼ੇ ਕਰਨ,
ਲਾਇਆ ਪਿਆ ਮੇਰਾ ਸਾਰਾ ਕੁਝ ਬਹੁਤ ਤਾਂ ਵੀ ਸਭ ਕੁਝ ਲੈ
ਨਸ਼ੇ।
ਕੀ ਨਾਮ ਤੁਹਾਡਾ? ਇਹ ਕੀ ਲੱਗਦਾ ਹੈਗਾ?
ਘਰ ਵਾਲੇ ਘਰ ਵਾਲੇ
ਕਿੰਨੀ ਕੁ ਉਮਰ ਸੀ?
ਉਮਰ ਦਾ ਤਾਂ ਨਹੀਂ ਪਤਾ।
ਕੀ ਕਰਦਾ ਕੀ?
ਕਬਾੜੀਆਂ ਦਾ ਕੰਮ ਕਰਦਾ ਸੀ, ਕਬਾੜੀਆਂ ਦਾ।
ਹੈਂ? ਇਹ ਹੁਣ ਕਿਸ ਤਰ੍ਹਾਂ ਮੌਤ ਹੋਈ?
ਨਸ਼ੇ ਨਾਲ
ਕਿੰਨਾ ਕੁ
ਬਹੁਤ ਜ਼ਿਆਦਾ
ਹਾਂਜੀ,
ਟੀਕੇ ਲਾਉਂਦਾ ਸੀ। ਇੱਥੋਂ ਹੀ ਮਿਲਦਾ ਸੀ ਸਮਾਨ ਵੀ, ਇੱਥੋਂ ਹੀ ਮਿਲਦਾ ਸੀ।
ਸ਼ਰੇਆਮ ਵੇਖਦਾ
ਹਾਂ, ਸਾਰਾ ਕੁਛ ਇੱਥੋਂ ਵੇਚਦਾ, ਟੀਕੇ ਵੀ ਵੇਚਦਾ, ਸਮਾਨ ਸਮਾਨ ਆਪ ਦਿੰਦੇ, ਸਮਾਨ ਸਾਰਾ ਮੇਰਾ ਘਰ ਦਾ ਦਿੱਤਾ ਫੜ ਕੇ ਇਹਨਾਂ ਨੇ।
ਨਸ਼ੇ ਨੂੰ?
ਹਾਂ, ਸਾਰਾ ਕੁਛ ਮੇਰਾ ਘਰ ਦਾ ਸਾਰਾ ਕੁਛ ਹੀ ਗਵਾਤਾ ਫੜ ਕੇ। ਘਰ ਵਾਲੇ ਦੀ ਮੌਤ ਵੀ ਇਹਨਾਂ ਦੀ ਵਜ੍ਹਾ ਨਾਲ ਹੋਈ ਏ, ਜਿਹਨਾਂ ਚਿੱਟਾ ਵੇਚਦੇ ਨੇ।
ਹੂੰ, ਕਿੰਨਾ ਕੁ ਵਿਕਦਾ?
ਬਹੁਤ ਜ਼ਿਆਦਾ।
ਸ਼ਰੇਆਮ ਵਿਕੀ ਜਾਂਦਾ?
ਹਾਂ, ਇੱਥੇ ਵੇ ਹਾਂ, ਤੇ ਇੱਥੇ ਚੌਂਕੀ ਬਣਵਾਓ।
ਤੇ ਪੁਲਿਸ ਰੋਕਦੀ ਨਹੀਂ ਇਹਨੂੰ? ਪੁਲਿਸ ਰੋਕਦੀ ਨਹੀਂ ਬਿਲਕੁਲ?
ਨਹੀਂ, ਪੁਲਿਸ ਨਹੀਂ ਰੋਕਦੀ। ਪੁਲਿਸ ਵਾਲਿਆਂ ਨੂੰ ਪੈਸਾ ਧੇਲਾ ਮਿਲ ਜਾਂਦਾ ਤੇ ਚੁੱਪ ਹੋ ਜਾਂਦੇ ਨੇ। ਇੱਥੇ ਬੰਨੀ ਚ ਮਹੀਨਾ ਵਿਜੇ ਲੈਂਦੀ ਆ।
ਇਹਦਾ ਕੀ ਨਾਮ ਸੀ ਮੁੰਡੇ ਦਾ?
ਵਿਜੇ।
ਵਿਜੇ ਸੀਗਾ।
ਹਾਂਜੀ।
ਕਿੰਨੇ ਬੱਚੇ ਨੇ?
ਇੱਕ ਮੁੰਡਾ ਹੋਈ ਬਸ।
ਹੈ?
ਇੱਕ ਹੀ ਬੇਟਾ।
ਇੱਕ ਹੀ ਬੇਟਾ। ਹੁਣ ਬੰਦ ਹੋਣਾ ਚਾਹੀਦਾ ਨਸ਼ਾ।
ਹਾਂ, ਇਹ ਨਸ਼ਾ ਬੰਦ ਹੋਣਾ ਚਾਹੀਦਾ, ਇੱਥੇ ਚੌਂਕੀ ਬਣਨੀ ਚਾਹੀਦੀ।